ਸਤਿ ਸ਼੍ਰੀ ਅਕਾਲ ਦੋਸਤੋ, ਫਿਰ ਤੋਂ ਹਾਜ਼ਰ ਹਾਂ ਇੱਕ ਹੋਰ ਖਬਰ ਦੇ ਨਾਲ। ਖਬਰ ਹੈ ਚੰਡੀਗੜ੍ਹ ਦੇ ਮਲੋਆ ਤੋਂ। ਮਲੋਆ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਦੇਖ ਸਕਦੇ ਹੋ, ਇੱਕ ਹੋਰ ਵੱਡਾ ਖੁਲਾਸਾ ਕਰ ਦਿੱਤਾ ਗਿਆ। ਦੇਰ ਰਾਤ ਦੀ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਜੁਵਨਾਈਲ ਨੂੰ ਅਵੈਧ ਹਥਿਆਰ ਦੇ ਨਾਲ ਗ੍ਰਿਫਤਾਰ ਕੀਤਾ ਹੈ। ਪਿਸਟਲ ਬਰਾਮਦ ਕਰ ਲਿੱਤੀ ਹੈ, ਜਿੰਦਾ ਕਾਰਤੂਸ ਬਰਾਮਦ ਹੋ ਚੁੱਕੇ ਨੇ। ਦੇਖ ਸਕਦੇ ਹੋ, ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੇ ਫਿਰਾਕ ਦੇ ਵਿੱਚ ਸੀ, ਇਸ ਨੂੰ ਗ੍ਰਿਫਤਾਰ ਕਰ ਲਿੱਤਾ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ, ਕੁਝ ਦਿਨ ਪਹਿਲਾਂ ਇੱਕ ਫਾਇਰਿੰਗ ਮਾਮਲਾ ਹੋਇਆ ਸੀ, ਜਿਸ ਦੇ ਵਿੱਚ ਇੱਕ ਮੁੰਡੇ ਤੇ ਫਾਇਰਿੰਗ ਕੀਤੀ ਗਈ ਸੀ। ਉਸ ਫਾਇਰਿੰਗ ਦੇ ਮਾਮਲੇ 'ਚ ਵੀ ਖੁਲਾਸਾ ਹੋ ਗਿਆ ਸੀ। ਹਮਲਾਵਰ ਜਿਹੜੇ ਫਾਇਰਿੰਗ ਕਰਨ ਵਾਲੇ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਸੀ। ਕ੍ਰਾਈਮ ਬ੍ਰਾਂਚ ਅਤੇ ਮਲੋਆ ਥਾਣਾ ਪੁਲਿਸ ਵੱਲੋਂ ਜੁਆਇੰਟ ਆਪਰੇਸ਼ਨ ਕੀਤਾ ਗਿਆ ਸੀ, ਜਿਹਦੇ ਚਲਦਿਆਂ ਫਾਇਰਿੰਗ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਸੀ। ਮਲੋਆ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਇਸ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਜੁਵਨਾਈਲ ਨੂੰ ਕਾਬੂ ਕਰ ਲਿੱਤਾ ਹੈ। ਇਹਦੇ ਸਾਥੀ ਜਿਹੜੇ ਹੈਗੇ ਨੇ, ਮੌਕੇ ਤੋਂ ਫਰਾਰ ਹੋ ਚੁੱਕੇ ਨੇ। ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਸਪੈਸ਼ਲ ਟੀਮਾਂ ਬਣਾ ਦਿੱਤੀ ਗਈਆਂ। ਦੇਖ ਸਕਦੇ ਹੋ, ਜਿਹੜੀ ਜੁਵਨਾਈਲ ਦੀ ਗ੍ਰਿਫਤਾਰੀ ਹੋਈ ਹੈ, ਪੈਟਰੋਲਿੰਗ ਪਾਰਟੀ ਗਸ਼ਤ ਕਰ ਰਹੀ ਸੀ, ਜਿਹਦੇ ਚਲਦਿਆਂ ਇਸ ਮੁੰਡੇ ਤੇ ਪਹਿਲਾਂ ਅਪਰਾਧਿਕ ਮਾਮਲੇ ਹੈ। ਪੁਲਿਸ ਪਾਰਟੀ ਨੂੰ ਸ਼ੱਕ ਹੋਇਆ ਤੇ ਇਹਨੂੰ ਰੋਕਿਆ। ਜਦੋਂ ਨਹੀਂ ਰੁਕਿਆ ਤਾਂ ਇਸ ਨੂੰ ਕਾਬੂ ਕੀਤਾ। ਇਹਦੇ ਕੋਲ ਤੋਂ ਇੱਕ ਦੇਸੀ ਕੱਟਾ, ਜਿੰਦਾ ਕਾਰਤੂਸ ਬਰਾਮਦ ਕੀਤੇ ਹੈ। ਇਹਦੇ ਜਿਹੜੇ ਸਾਥੀ ਹੈ, ਉਹ ਮੌਕੇ ਤੇ ਫਰਾਰ ਹੋ ਚੁੱਕੇ ਨੇ। ਮਲੋਆ ਥਾਣਾ ਦੇ ਐਸਐਚਓ ਜਸਵੀਰ ਸਿੰਘ ਵੱਲੋਂ ਇੱਕ ਸਪੈਸ਼ਲ ਟੀਮ ਬਣਾ ਦਿੱਤੀ ਗਈ ਹੈ, ਜਿਹਦੇ ਵਿੱਚ ਕਾਂਸਟੇਬਲ ਕ੍ਰਿਸ਼ਨ, ਪ੍ਰਵੀਨ ਤੇ ਹੋਰ ਪੁਲਿਸ ਮੁਲਾਜ਼ਮ ਕੰਮ ਕਰ ਰਹੇ ਨੇ। ਪੁਲਿਸ ਦੀ ਟੀਮਾਂ ਦੁਆਰਾ ਛਾਪੇਮਾਰ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੇ ਚਲਦਿਆਂ ਸਾਹਿਲ, ਜੋ ਸਾਹਿਲ ਮਾਜਰੀ ਦੇ ਨਾਂ ਤੋਂ ਮਸ਼ਹੂਰ ਹੈ ਮੁੰਡਾ, ਉਸ ਦੀ ਗ੍ਰਿਫਤਾਰੀ ਨੂੰ ਲੈ ਕੇ ਪ੍ਰੀਤਮ ਉਰਫ ਨੋਨੀ, ਸੂਰਜ ਉਰਫ ਕਾਂਚਾ, ਇਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਸਪੈਸ਼ਲ ਟੀਮਾਂ ਬਣਾ ਦਿੱਤੀਆਂ ਗਈਆਂ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿੰਨੀ ਜਲਦੀ ਇਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਬੰਟੀ ਅਤੇ ਰੋਹਨ, ਉਹਨਾਂ ਨਾਲ ਇਹਨਾਂ ਦੀ ਆਪਸੀ ਰੰਜਿਸ਼ ਕੀ ਹੈ, ਕੀ ਹੈ ਪੂਰਾ ਵਿਵਾਦ, ਕਿਉਂ ਇੱਕ ਦੂਜੇ ਦੇ ਜਾਨ ਦੇ ਦੁਸ਼ਮਣ ਬਣੇ, ਇਹ ਤਾਂ ਹੁਣ ਪੁਲਿਸ ਜਾਂਚ ਤੋਂ ਬਾਅਦ ਖੁਲਾਸਾ ਹੋਏਗਾ, ਜਦੋਂ ਇਹਨਾਂ ਦੀਆਂ ਗ੍ਰਿਫਤਾਰੀਆਂ ਹੋਣਗੀਆਂ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿੱਤਾ ਹੈ। ਹੁਣ ਇਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਛਾਪੇਮਾਰ ਕਾਰਵਾਈ ਕੀਤੀ ਜਾ ਰਹੀ ਹੈ। ਡੀਐਮਸੀ ਅਤੇ ਆਸ-ਪਾਸ ਦੇ ਏਰੀਆ ਦੇ ਵਿੱਚ ਪੁਲਿਸ ਗਸ਼ਤ ਵਧਾ ਦਿੱਤੀ ਗਈ ਹੈ। ਦੇਖ ਸਕਦੇ ਹੋ, ਸਾਡੇ ਨਾਲ ਇਸ ਵਕਤ ਪੀਸੀਆਰ ਇੱਕ ਇੱਕ ਦੋ ਨਾਲ ਖੜੀ ਹੈ ਤੇ ਸਪੈਸ਼ਲ ਰੋਕੋ ਟੋਕੋ ਅਭਿਆਨ ਛੇੜਿਆ ਹੋਇਆ ਹੈ। ਜਿਸ ਦਾ ਜਿਸ ਲੋਕਾਂ ਜਿਸ ਦਾ ਕੋਈ ਆਂਦਾ ਜਾਂਦਾ ਹੈ, ਜਿਹਦਾ ਸ਼ੱਕ ਹੁੰਦਾ ਹੈ, ਉਹਨੂੰ ਰੋਕਿਆ ਜਾਂਦਾ ਹੈ, ਪੁੱਛਗਿੱਛ ਕੀਤੀ ਜਾਂਦੀ ਹੈ, ਕੌਣ ਕਿੱਥੋਂ ਆਇਆ, ਕਿੱਥੇ ਜਾਣਾ, ਉਹਦਾ ਬਕਾਇਦਾ ਪ੍ਰੋਪਰ ਤੁਸੀਂ ਡ- ਅਹ ਤਸਵੀਰਾਂ ਦੇਖ ਰਹੇ ਹੋ, ਉਹਦਾ ਐਡਰੈਸ ਨੋਟ ਕੀਤਾ ਜਾਂਦਾ, ਉਹਦਾ ਮੋਬਾਈਲ ਨੰਬਰ ਨੋਟ ਕੀਤਾ ਜਾਂਦਾ ਹੈ। ਰੋਕੋ ਟੋਕੋ ਅਭਿਆਨ ਜਾਰੀ ਹੈ। ਦੇਖ ਸਕਦੇ ਹੋ, ਪੀਸੀਆਰ ਜਿਹੜੀ ਪਾਰਟੀ ਹੈ ਮੌਕੇ ਤੇ ਹੈ। ਸਰ, ਪੀਸੀਆਰ ਕਿਹੜੀ ਹੈ?
ਸ਼ੂਗਰ ਟੂ ਜ਼ੀਰੋ। ਰੋਕੋ ਟੋਕੋ ਅਭਿਆਨ ਦੇ ਚੱਲਦੇ ਕਿੱਦਾਂ ਤੁਸੀਂ ਰੋਕ ਟੋਕ ਕਰਦੇ ਹੋ, ਕਿੱਦਾਂ ਤੁਸੀਂ ਤਫਤੀਸ਼ ਕਰਦੇ ਹੋ?
कोई शक- शक्की लगता है, रास्ते पेट्रोलिंग करते, किसी को लेट नाइट कोई जा रहा है, आ रहा है, उसको रोक के चेक कर।
ਤੁਹਾਡਾ ਨਾਮ ਕੀ ਹੈ?
कांस्टेबल नरेंद्र सिंह।
ਕਾਂਸਟੇਬਲ ਨਰਿੰਦਰ ਜੀ ਹੈ, ਇਹ ਪੀਸੀਆਰ ਦੇ ਇੰਚਾਰਜ ਨੇ। ਰੋਕੋ ਟੋਕੋ ਅਭਿਆਨ, ਜਿਹਦੇ ਸ਼ੱਕ ਹੁੰਦਾ ਹੈ, ਉਹਨੂੰ ਰੋਕ ਕੇ ਤਫਤੀਸ਼ ਕੀਤੀ ਜਾਂਦੀ ਹੈ, ਡਾਕੂਮੈਂਟ ਚੈੱਕ ਕੀਤੇ ਜਾਂਦੇ ਹੈ। ਜੇ ਸ਼ੱਕ ਜ਼ਿਆਦਾ ਹੋ ਜਾਏ ਕਿ ਇਹਦੇ ਪਰ ਡਾਕੂਮੈਂਟ ਨਹੀਂ ਹੈ, ਤੇ ਥਾਣਾ ਪੁਲਿਸ ਨੂੰ ਮੌਕੇ ਤੇ ਬੁਲਾ ਕੇ ਕਾਰਵਾਈ ਵੀ ਕਰਵਾਈ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ, ਲੱਡੂ ਮਾਜਰਾ ਅਠੱਤੀ ਏਰੀਆ ਦੇ ਵਿੱਚ ਪੁਲਿਸ ਦੀ ਸਖਤਾਈ ਵਧੀ ਹੋਈ ਹੈ। ਬੰਟੀ ਅਤੇ ਰੋਹਨ ਦੇ ਉੱਪਰ ਜਿਸ ਤਰ੍ਹਾਂ ਹਮਲਾ ਹੋਣ ਦੀ ਆਸ਼ੰਕਾ ਸੀ, ਪੁਲਿਸ ਨੇ ਉੱਥੇ ਵੀ ਪੁਲਿਸ ਪਾਰਟੀ ਦੀ ਗਸ਼ਤ ਵਧਾ ਦਿੱਤੀ ਹੈ। ਤੇ ਹੁਣ ਦੇਖਣ ਵਾਲੀ ਗੱਲ ਹੋਏਗੀ, ਸਾਹਿਲ, ਨੋਨੀ ਅਤੇ ਸੂਰਜ ਕਾਂਚਾ ਦੀ ਗ੍ਰਿਫਤਾਰੀ ਨੂੰ ਲੈ ਕੇ ਪੁਲਿਸ ਛਾਪੇਮਾਰ ਕਾਰਵਾਈ ਕਰ ਰਹੀ ਹੈ। ਹੁਣ ਇਹਨਾਂ ਸਾਰਿਆਂ ਦੀ ਕਿੰਨੀ ਜਲਦੀ ਗ੍ਰਿਫਤਾਰੀਆਂ ਹੁੰਦੀਆਂ, ਸਪੈਸ਼ਲ ਟੀਮਾਂ ਬਣਾ ਦਿੱਤੀ ਗਈਆਂ। ਹੁਣ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਕਿੰਨੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਆਪਣੇ ਸਹਿਯੋਗੀ ਸੁਰਿੰਦਰਪਾਲ ਪਿੰਕੂ ਦਾ ਰਮੇਸ਼ ਕੁਮਾਰ, ਸਟਾਰ ਨਿਊਜ਼, ਚੰਡੀਗੜ੍ਹ।
ਤੁਸੀਂ ਦੇਖ ਰਹੇ ਹੋ Star News Punjabi.